ਬਸ।
ਤੇ ਸਪੈਸ਼ਲ ਇੱਕ ਪ੍ਰਬੰਧ ਰੱਖਿਆ ਗਿਆ, ਉਹਦੇ ਵਾਸਤੇ ਸਿਕਿਉਰਿਟੀ ਦਾ ਵੀ ਪੁਖਤਾ ਪ੍ਰਬੰਧ ਰੱਖਿਆ ਗਿਆ। ਤੇ ਜਿਵੇਂ ਤੁਸੀਂ ਦੇਖਿਆ ਕਿ ਬਾਹਰ ਭੈਣਾਂ ਬਹੁਤ ਜ਼ਿਆਦਾ ਆਈਆਂ ਹੋਈਆਂ, ਤੇ ਉਹਦੇ ਵਾਸਤੇ ਅਸੀਂ ਇੱਕ ਸਪੈਸ਼ਲ ਜਿਹੜਾ ਇਹਨਾਂ ਦਾ ਅਰੇਂਜਮੈਂਟ ਰੱਖਿਆ, ਜਿਹਦੇ ਵਿੱਚ 10-10 ਦਾ ਗਰੁੱਪ ਜਿਹੜਾ ਅਸੀਂ ਬੰਦੀਆਂ ਦਾ ਉਹਨਾਂ ਨੂੰ ਬਿਠਾ ਕੇ ਤੇ ਭੈਣਾਂ ਤੋਂ ਉੱਥੋਂ ਰੱਖੜੀ ਬਣਵਾ ਰਹੇ ਹਾਂ।
ਤੇ Faridkot ਜੇਲ੍ਹ, ਕੇਂਦਰੀ ਜੇਲ੍ਹ Faridkot ਸੁਪਰਡੈਂਟ ਸਾਹਿਬ ਸਾਨੂੰ ਜਿਨ੍ਹਾਂ ਨੇ ਰੱਖੜੀ ਬੰਨ੍ਹਣ ਦਾ ਤਿਉਹਾਰ ਬਖਸ਼ਿਆ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਭੈਣਾਂ ਨਾਲ ਮਿਲਾਇਆ ਸਾਨੂੰ।
ਆਏ ਤਾਂ ਆਉਂਦੇ ਰਹੀਦਾ ਹਫ਼ਤੇ ਬਾਅਦ, ਕਿਤੇ 15 ਦਿਨ, ਕਿਤੇ ਮਹੀਨੇ ਬਾਅਦ, ਤੇ ਪਰ ਇਹ ਤਾਂ ਸਾਲ ਬਾਅਦ ਹੀ ਦਿਨ ਮਸਾਂ ਖੁਸ਼ੀਆਂ ਨਾਲ ਹੀ ਆਉਂਦਾ। ਬਹੁਤ ਖੁਸ਼ੀ ਹੋਈ ਆ ਰੱਖੜੀ ਬੰਨ੍ਹ ਕੇ ਸਾਨੂੰ ਆਪਦੇ ਵੀਰ ਨਾਲ ਮਿਲ ਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਰੱਖੜੀ ਭੈਣ ਤੇ ਭਰਾ ਦਾ ਇੱਕ ਪਵਿੱਤਰ ਰਿਸ਼ਤਾ ਹੈ, ਪਰ ਉਹ ਭਰਾ ਜਿਹੜੇ ਕਿਸੇ ਕਾਰਨ ਜੇਲ੍ਹਾਂ ਦੇ ਵਿੱਚ ਬੰਦ ਆ ਤੇ ਭੈਣਾਂ ਅੱਜ ਦਾ ਦਿਨ ਮਿਸ ਨਾ ਕਰਨ, ਇਸ ਲਈ ਸਰਕਾਰਾਂ, ਜੇਲ੍ਹ ਪ੍ਰਬੰਧ ਇਹਨਾਂ ਲਈ ਵਿਸ਼ੇਸ਼ ਪ੍ਰਬੰਧ ਕਰਦੇ ਆ। ਤੇ Faridkot ਦੇ ਵਿੱਚ ਵੀ ਮਾਡਰਨ ਜੇਲ੍ਹ 'ਚ ਵਿਸ਼ੇਸ਼ ਪ੍ਰਬੰਧ ਕੀਤੇ ਗਏ ਭੈਣਾਂ ਨੂੰ ਇਹਨਾਂ ਭਰਾਵਾਂ ਦੇ ਨਾਲ ਮਿਲਾਉਣ ਲਈ ਜਿਹੜੇ ਜੇਲ੍ਹ ਦੇ ਵਿੱਚ ਬੰਦ ਆ। ਜੇਲ੍ਹ ਵਿੱਚ ਭੈਣ ਭਰਾ ਦੀ ਇਸ ਸਮੇਂ ਇਸ ਤਿਉਹਾਰ ਤੇ ਮੁਲਾਕਾਤ ਜਜ਼ਬਾਤਾਂ, ਹੰਝੂਆਂ, ਭਾਵਨਾਵਾਂ ਦੇ ਵਿੱਚ ਵਹਿ ਗਈ। ਆਓ ਉਹ ਸਾਰਾ ਮਾਹੌਲ ਦਿਖਾਉਣੇ ਆ ਉਸ ਵੇਲੇ ਦਾ ਕੀ ਸੀ, ਤੇ ਨਾਲ ਦੀ ਨਾਲ ਗੱਲ ਕਰਾਂਗੇ ਜੇਲ੍ਹ ਪ੍ਰਬੰਧਕਾਂ ਦੇ ਨਾਲ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਭੈਣਾਂ ਲਈ, ਭਰਾਵਾਂ ਲਈ, ਤੇ ਜਿਹੜੀਆਂ ਰੱਖੜੀਆਂ ਬੰਨ੍ਹ ਕੇ ਭੈਣਾਂ ਜਾ ਰਹੀਆਂ ਉਹ ਕੀ ਮਹਿਸੂਸ ਕਰਦੀਆਂ। ਆਓ ਸਾਰੀ ਗੱਲਬਾਤ ਵੀ ਸੁਣਦੇ ਹਾਂ ਤੇ ਨਾਲ ਦੀ ਨਾਲ ਜੇਲ੍ਹ ਦੇ ਅੰਦਰਲੇ ਦ੍ਰਿਸ਼ ਵੀ ਦਿਖਾਉਣੇ ਆ, ਕਿਸ ਤਰ੍ਹਾਂ ਇਸ ਦਿਨ ਦੇ ਪਵਿੱਤਰ ਪਿਆਰ ਦਾ ਧਾਗਾ ਲੈ ਕੇ ਭੈਣਾਂ ਪਹੁੰਚੀਆਂ ਹੋਈਆਂ ਮਾਡਰਨ ਜੇਲ੍ਹ ਵਿੱਚ।
ਤੇ Faridkot ਜੇਲ੍ਹ, ਕੇਂਦਰੀ ਜੇਲ੍ਹ Faridkot ਸੁਪਰਡੈਂਟ ਸਾਹਿਬ ਸਾਨੂੰ ਜਿਨ੍ਹਾਂ ਨੇ ਰੱਖੜੀ ਬੰਨ੍ਹਣ ਦਾ ਤਿਉਹਾਰ ਬਖਸ਼ਿਆ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਭੈਣਾਂ ਨਾਲ ਮਿਲਾਇਆ ਸਾਨੂੰ Faridkot ਜੇਲ੍ਹ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਰੱਖੜੀ ਬੰਨ੍ਹਣ ਦੇ ਤਿਉਹਾਰ ਤੇ ਸਾਨੂੰ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਭੈਣਾਂ ਵੱਲੋਂ। ਸਾਡਾ ਬਹੁਤ ਧੰਨਵਾਦ ਜੀ। ਹਾਂਜੀ, ਬਹੁਤ ਖੁਸ਼ ਅਸੀਂ ਵੀ ਇਸ ਤਿਉਹਾਰ ਦਾ ਜਿਨ੍ਹਾਂ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਜੀ।
ਜੀ ਠੀਕ ਆ, ਵਧੀਆ, ਬਹੁਤ ਵਧੀਆ ਪ੍ਰੇਮ ਨਾਲ ਰੱਖੜੀ ਬਣਾਈ ਉਹਨਾਂ ਨੇ। ਕੋਈ ਰੱਖੜੀ ਬੰਨ੍ਹਣ ਦਾ ਕੋਈ ਵੀ ਇਹੋ ਜਿਹੀ ਨਹੀਂ ਕੋਈ ਦਿੱਕਤ ਵੀ ਕੋਈ ਉਹ ਕੋਈ ਝਗੜਦੇ ਆ ਜਾਂ ਕੁਛ ਕਹਿੰਦੇ ਆ। ਠੀਕ ਆ, ਪ੍ਰੇਮ ਨਾਲ ਵਧੀਆ ਰੱਖੜੀ ਬਣਾਈ, ਅਸੀਂ ਵਧੀਆ ਬੰਨ੍ਹ ਕੇ ਦੀ ਖੁਸ਼ੀ ਹੋਈ ਹੈ ਸਾਨੂੰ ਵੀ ਰੱਖੜੀ ਬੰਨ੍ਹ ਕੇ।
ਕਿੰਨੇ ਚਿਰ ਬਾਅਦ ਮਿਲੇ ਭੈਣ ਭਰਾ ਜੀ?
ਵੀਰ ਜੀ, ਆਏ ਤਾਂ ਆਉਂਦੇ ਰਹੀਦਾ ਹਫ਼ਤੇ ਬਾਅਦ, ਕਿਤੇ 15 ਦਿਨ, ਕਿਤੇ ਮਹੀਨੇ ਬਾਅਦ, ਤੇ ਦਿਨ ਮਸਾਂ ਖੁਸ਼ੀਆਂ ਨਾਲ ਹੀ ਆਉਂਦਾ। ਬਹੁਤ ਖੁਸ਼ੀ ਹੋਈ ਆ ਰੱਖੜੀ ਬੰਨ੍ਹ ਕੇ ਸਾਨੂੰ ਆਪਦੇ ਵੀਰ ਨਾਲ ਮਿਲ ਕੇ।
ਮੇਰਾ ਨਾਮ ਪਾਇਲ ਹੈ। ਮੈਂ ਅੰਦਰ ਮੇਰਾ ਭਰਾ ਹੈ। ਅਸੀਂ ਰੱਖੜੀ ਬੰਨ੍ਹ ਕੇ ਬਹੁਤ ਖੁਸ਼ੀ ਹੋਈ ਸਾਨੂੰ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਸੀ ਅੰਦਰ, ਮਠਿਆਈ ਵਗੈਰਾ, ਰੱਖੜੀ ਵਗੈਰਾ ਸਾਰਾ ਕੁਝ ਸੀ?
ਬਹੁਤ ਵਧੀਆ ਅੰਦਰ ਪ੍ਰਬੰਧ ਹੈ ਜੀ। ਹਾਂਜੀ, ਵਧੀਆ ਜੀ, ਬਹੁਤ ਵਧੀਆ ਪ੍ਰਬੰਧ ਹੈ ਜੀ ਅੰਦਰ।
ਕਿੰਨੇ ਭਰਾ ਤੁਹਾਡੇ?
ਇੱਕ ਜੀ, ਹਾਂਜੀ।
ਕਿੰਨੇ ਚਿਰ ਤੋਂ ਅੰਦਰ ਹੈ?
ਸਾਲ ਤੋਂ ਜੀ।
ਕਿੰਨੇ ਚਿਰ ਬਾਅਦ ਮਿਲੇ ਅੱਜ?
ਅਸੀਂ 2 ਮਹੀਨੇ ਬਾਅਦ ਜੀ।
ਅੱਜ ਰੱਖੜੀ ਦੇ ਮਤਲਬ ਤਿਉਹਾਰ ਦੇ ਮੌਕੇ ਤੇ ਭੈਣਾਂ ਵੱਲੋਂ ਜਿਹੜੇ ਭਰਾ ਜਿਹੜੇ ਜੇਲ੍ਹ ਦੇ ਅੰਦਰ ਬੰਦ ਨੇ, ਜਿਹੜਾ ਕਿ ਜਾਣੇ ਅਣਜਾਣੇ 'ਚ ਜੋ ਵੀ ਉਹਨਾਂ ਤੋਂ ਅਪਰਾਧ ਹੋਇਆ, ਉਹਨਾਂ ਕਾਰਨ ਉਹਨਾਂ ਨੂੰ ਇਹ ਕਾਨੂੰਨ ਦੇ ਤਹਿਤ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਹੈ, ਤਾਂ ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਡੀਜੀਪੀ ਜੇਲ੍ਹਾਂ ਸ਼੍ਰੀ ਅਰੁਣਪਾਲ ਜੀ ਦੇ ਹੁਕਮਾਂ ਅਨੁਸਾਰ ਇੱਥੇ ਸਪੈਸ਼ਲ ਇੱਕ ਪ੍ਰਬੰਧ ਰੱਖਿਆ ਗਿਆ, ਉਹਦਾ ਵੀ ਪੁਖਤਾ ਪ੍ਰਬੰਧ ਰੱਖਿਆ ਗਿਆ। ਤੇ ਜਿਵੇਂ ਤੁਸੀਂ ਦੇਖਿਆ ਕਿ ਬਾਹਰ ਭੈਣਾਂ ਬਹੁਤ ਜ਼ਿਆਦਾ, ਇਹਦੇ ਵਾਸਤੇ ਅਸੀਂ ਇੱਕ ਸਪੈਸ਼ਲ ਜਿਹੜਾ ਇਹਨਾਂ ਦਾ ਅਰੇਂਜਮੈਂਟ ਰੱਖਿਆ, ਜਿਹਦੇ ਵਿੱਚ 10-10 ਦਾ ਗਰੁੱਪ ਜਿਹੜਾ ਅਸੀਂ ਬੰਦੀਆਂ ਦਾ ਉਹਨਾਂ ਨੂੰ ਬਿਠਾ ਕੇ ਇਹਨਾਂ ਤੋਂ ਰੱਖੜੀ ਬਣਵਾ ਰਹੇ ਹਾਂ।
ਕੋਈ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਪ੍ਰਬੰਧ ਕੀਤੇ ਗਏ ਜੇ ਪਿਛਲੇ ਸਾਲ?
ਹਾਂਜੀ, ਮਠਿਆਈ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਮੌਕੇ 'ਤੇ ਸ਼ਗਨ ਦੇ ਤੌਰ 'ਤੇ ਮਠਿਆਈ ਦਾ ਹੁੰਦਾ ਹੈ ਤੇ ਰੱਖੜੀ ਭੈਣਾਂ ਆਪ ਲੈ ਕੇ ਆ ਰਹੀਆਂ ਨੇ ਤੇ ਕੁਛ ਰੱਖੜੀਆਂ ਅਸੀਂ ਵੀ ਦਿੱਤੀਆਂ ਜੇ ਇਨ ਕੇਸ ਕੋਈ ਨਾ ਲੈ ਕੇ ਆਏ ਤੇ ਉਹਦੇ ਵਾਸਤੇ ਅਸੀਂ ਇਹ ਪ੍ਰਬੰਧ ਰੱਖਿਆ।
ਸਰ, ਕੋਈ ਇਸ ਭਰਾਵਾਂ ਦਾ ਇਹ ਵੀ ਖਿਆਲ ਰੱਖਿਆ ਵੀ ਜੇਲ੍ਹ 'ਚ ਆ ਕੇ ਉਹਨਾਂ ਦਾ ਚਾਲ ਚੱਲਣ ਕਿਸ ਤਰ੍ਹਾਂ ਦਾ, ਉਹਨਾਂ ਨੂੰ ਲਾਇਆ ਜਾਂਦਾ ਰੱਖੜੀ?
ਜ਼ਿਆਦਾਤਰ ਮਤਲਬ ਲੋਕੀ ਉਹੀ ਹੁੰਦੇ ਨੇ ਕਿ ਜਿਨ੍ਹਾਂ ਦਾ ਚਾਲ ਚੱਲਣ ਜਿਹੜਾ ਹੁੰਦਾ, ਕੁਛ ਅਨਸਰ ਜਿਹੜੇ ਹੁੰਦੇ ਸ਼ਰਾਰਤੀ ਹੁੰਦੇ ਨੇ, ਜਿਨ੍ਹਾਂ ਨੂੰ ਫਿਰ ਅਸੀਂ ਸਿਕਿਉਰਿਟੀ ਪੱਖੋਂ ਅਲੱਗ ਰੱਖਿਆ ਹੈਗਾ ਤੇ ਉਹਨਾਂ ਵਾਸਤੇ ਵੀ ਇਹੀ ਹੈ ਕਿ ਉਹ ਅਸੀਂ ਉਹਨਾਂ ਨੂੰ ਬਾਅਦ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀ ਮੁਲਾਕਾਤ, ਉਹਨਾਂ ਦੀ ਜੇ ਭੈਣ ਕੋਈ ਆਉਂਦੀ ਹੈ ਤਾਂ ਅਸੀਂ ਸਖਤ ਨਿਗਰਾਨੀ ਹੇਠ ਉਹਨਾਂ ਦੀ ਮੁਲਾਕਾਤ ਕਮਰੇ 'ਚ।